ਵਧੀਆ ਫਰੂਟ ਹੈ, ਤੁਸੀਂ ਵੀ ਦੇਖਣ ਦੀ ਕੋਸ਼ਿਸ਼ ਕਰੋਗੇ। ਆਹ ਦੇਖੋ ਜਿਹੜੀ ਤੜਵਾਈ ਹੈ ਔਰ ਫਰੂਟ ਬਿਲਕੁਲ ਵਧੀਆ। ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ।
ਲੋ ਰੇਟ ਜਿਹੜਾ ਹੁੰਦਾ ਉਹ ਚਾਰ ਰੁਪਏ ਬੂਟਾ ਮਿਲਦਾ ਹੈ।
ਹੂੰ ਹੂੰ
ਜੇ ਆਪਾਂ ਪੁੰਨੇ ਮਹਾਰਾਸ਼ਟਰ ਤੋਂ ਪਨੀਰੀ ਮੰਗਵਾਉਂਦੇ ਹਾਂ ਤਾਂ ਉੱਧਰ ਆਪਾਂ ਨੂੰ ਦਸ ਰੁਪਏ ਪਲੱਸ ਬੂਟਾ ਮਿਲਦਾ ਹੈ।
ਅੱਛਾ।
ਜੇ ਆਪਾਂ ਪਨੀਰ ਦਾ ਹਿਸਾਬ ਲਈ ਤਾਂ ਡੇਢ ਲੱਖ ਤੋਂ ਲੈ ਕੇ ਚਾਰ ਲੱਖ ਰੁਪਇਆਂ ਤੱਕ ਤਾਂ ਆਪਣੀ ਇੱਕ ਏਕੜ ਦੇ ਵਿੱਚ ਪਨੀਰੀ ਲੱਗਦੀ ਹੈ।
ਹੂੰ। ਹੁੰਦੀ ਕਿਵੇਂ ਆ ਦੇਖ, ਬਹੁਤ ਹੀ ਟੇਸਟੀ ਹੈ। ਆਹ ਦੇਖੋ ਦੋਸਤੋ,
ਇਹ ਫਲ ਹੈ, ਇਹ ਹੁਣ ਇਹ ਫਲਾਵਰਿੰਗ 'ਚ ਆਈ ਹੋਈ ਹੈ।
ਹੂੰ ਹੂੰ
ਆਹ ਫਲ ਇਸ ਤੇ ਹੁਣ ਤਿਆਰ ਹੈ, ਜੋ ਕਿ ਹੁਣ ਤਿੰਨ ਚਾਰ ਦਿਨਾਂ ਤੱਕ ਇਹ ਰੈੱਡ ਹੋ ਜਾਊਗਾ, ਇਹ ਪੂਰਾ ਪੱਕ ਜਾਊਗਾ।
ਹੂੰ ਹੂੰ ਹਾਂ, ਜਿਵੇਂ ਆਹ ਦੇਖੀਏ, ਆਹ ਰੈੱਡ ਹੋ ਗਿਆ ਹੈਗਾ ਇਹ ਇਹ ਦੇਖੀ ਹੁਣ ਪੱਕਿਆ।
ਹਾਂ, ਇਹ ਇਹ ਰੈੱਡ ਇਹ ਰੈੱਡ ਹੋ ਗਿਆ। ਇਹ ਹੁਣ ਆਪਣਾ ਫਰੂਟ ਜਿਹੜਾ ਦੋ ਦੋ।
ਲੈ ਵੀ ਦੋਸਤੋ, ਆਪਾਂ ਪਹੁੰਚੇ ਹਾਂ Nain net house and strawberry farm ਤੇ ਸੋਨੂੰ ਸਿੰਘ ਦੇ ਖੇਤ 'ਚ, ਤੇ ਆਪਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਇਹਨਾਂ ਨੇ ਜਿਹੜੀ ਸਟ੍ਰਾਬੇਰੀ ਦੀ ਖੇਤੀ ਕੀਤੀ ਹੋਈ ਹੈ। ਜਾਣਕਾਰੀ ਲੈਂਦੇ ਹਾਂ ਤੇ ਸਾਡੇ ਨਾਲ ਨੇ ਕ੍ਰਿਸ਼ਨ ਕੁਮਾਰ ਜੱਸਲ ਜੀ। ਜੱਸਲ ਜੀ। ਹਾਂ ਕ੍ਰਿਸ਼ਨ ਜੀ, ਤੁਸੀਂ ਜਿਹੜੀ ਇਹ ਸਟ੍ਰਾਬੇਰੀ ਤੋਂ ਤੜਵਾਈ ਕਰ ਰਹੇ ਹੋ, ਇਹ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਤੋੜ ਕੇ ਦਿਖਾਓਗੇ ਵੀ ਕਿਸ ਤਰ੍ਹਾਂ ਦੀ ਇਹਦੀ ਤੜਵਾਈ ਹੁੰਦੀ ਹੈ, ਕਿਉਂਕਿ ਹੁਣ ਅੱਜ ਤੁਸੀਂ ਤੋੜ ਰਹੇ ਸੀ, ਮੌਕੇ ਤੇ ਅਸੀਂ ਪਹੁੰਚੇ ਹਾਂ, ਦੇਖਿਆ ਕਿ ਆਪਾਂ ਇਹਦੀ ਜਿਹੜੀ ਤੜਵਾਈ ਹੈ ਉਹ ਕਿਵੇਂ ਹੋ ਰਹੀ ਹੈਗੀ, ਤੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ।
ਸਭ ਤੋਂ ਪਹਿਲਾਂ ਮਾਲਵਾ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ welcome.
ਹੂੰ ਹੂੰ
ਤੇ ਇਹਦੀ ਤੜਾਈ ਬਹੁਤ ਸੌਖੀ ਹੈ ਜੀ, ਕੋਈ ਔਖਾ ਕੰਮ ਨਹੀਂ।
ਅੱਛਾ ਜੀ। ਹੂੰ
ਇਹਦੀ ਦੇਖਭਾਲ ਵੀ ਬਹੁਤ ਸੌਖੀ ਹੈ।
ਹੂੰ ਹੂੰ
ਆਹ ਦੇਖੋ ਜੀ, ਇਹ ਇਹ ਤੋੜਨੀ ਹੈ, ਆਹ ਛੋਟੇ ਛੋਟੇ ਪੌਦੇ ਆ।
ਹੂੰ ਹੂੰ ਆਹ ਦੇਖ ਆਹ ਦੇਖੋ ਦਰਸ਼ਕੋ, ਬਹੁਤ ਹੀ ਆਸਾਨ ਤੜਵਾਈ ਹੈ ਇਹਦੀ, ਕੋਈ ਉਹ ਨਹੀਂ ਹੈ। ਜਿਹੜਾ ਕੋਈ ਦੇਖੀ ਲਾਲ ਥੋੜ੍ਹਾ ਜਿਹਾ ਹੋਇਆ ਹੁੰਦਾ ਉਸ ਨੂੰ ਹੀ ਤੋੜਿਆ ਜਾ ਰਿਹਾ ਹੈਗਾ। ਇਹ ਸਾਡੇ ਕ੍ਰਿਸ਼ਨ ਜੀ ਇੱਥੇ ਪਿਛਲੇ ਕਾਫੀ ਸਮੇਂ ਤੋਂ ਕੰਮ ਕਰ ਰਹੇ ਨੇ, ਜਿਹੜੀ ਇਹ ਤੜਵਾਈ ਕਰ ਰਹੇ ਨੇ।
ਆਹ।
ਆਹ ਦੇਖੋ ਜਿਹੜੀ ਇਹਦੀ ਤੜਵਾਈ ਹੈ, ਬਹੁਤ ਹੀ ਵਧੀਆ ਫਰੂਟ ਹੈ, ਤੁਸੀਂ ਵੀ ਦੇਖਣ ਦੀ ਕੋਸ਼ਿਸ਼ ਕਰੋਗੇ। ਆਹ ਦੇਖੋ ਜਿਹੜੀ ਤੜਵਾਈ ਹੈ ਔਰ ਫਰੂਟ ਬਿਲਕੁਲ ਵਧੀਆ। ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਇਹ ਫਰੂਟ ਹੈ ਜਿਹੜਾ ਸਾਡੇ ਸਰੀਰ ਵਾਸਤੇ ਬਹੁਤ ਹੀ ਲਾਭਦਾਇਕ ਹੈ। ਹਰ ਇੱਕ ਨੂੰ ਥੋੜ੍ਹਾ ਥੋੜ੍ਹਾ ਕਰਕੇ ਜਿਹੜੇ ਵੀ ਜ਼ਿਮੀਂਦਾਰ ਨੇ ਉਹਨਾਂ ਨੂੰ ਬੀਜਣਾ ਚਾਹੀਦਾ ਹੈਗਾ, ਕਿਉਂਕਿ ਬੀਜਣ ਤੋਂ ਬਾਅਦ ਤੁਸੀਂ ਆਟੋਮੈਟਿਕ ਜਦੋਂ ਬੀਜਣ ਲੱਗ ਜਾਓਗੇ ਤਾਂ ਆਟੋਮੈਟਿਕ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹਦੀ ਇਹਦੀ ਗੁਣਵੱਤਾ ਕੀ ਹੈ। ਤਾਂ ਮੈਂ ਅਪੀਲ ਕਰਦਾ ਹਾਂ ਕਿ ਸਾਰੇ ਹੀ ਕਿਸਾਨਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਬੀਜਣਾ ਚਾਹੀਦਾ। ਧੰਨਵਾਦ।
ਦੋਸਤੋ, ਮੈਂ ਫਿਰ ਤੁਹਾਨੂੰ ਖਾ ਕੇ ਵੀ ਦਿਖਾ ਦਿੰਦਾ ਕਿ ਸਟ੍ਰਾਬੇਰੀ ਦੇ ਜਿਹੜਾ ਗੁਣ ਹੈ ਉਹ ਕਿਸ ਤਰ੍ਹਾਂ ਦਾ, ਮੈਨੂੰ ਟੇਸਟ ਕਿਸ ਤਰ੍ਹਾਂ ਦਾ ਲੱਗੂਗਾ। ਮੈਂ ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਆਪਾਂ ਖਾ ਕੇ ਵੀ ਦੇਖੀਏ ਵੀ ਸਟ੍ਰਾਬੇਰੀ ਕਿਸ ਤਰ੍ਹਾਂ ਦੀ ਹੈ, ਕਿਉਂਕਿ ਮੈਂ ਪਹਿਲੀ ਵਾਰ ਖਾਣ ਦੀ ਕੋਸ਼ਿਸ਼ ਕੀਤੀ ਹੈਗੀ, ਹੁਣ ਹੁੰਦੀ ਕਿਵੇਂ। ਆ ਦੇਖ, ਬਹੁਤ ਹੀ ਟੇਸਟੀ ਹੈ। ਆਹ ਦੇਖੋ ਦੋਸਤੋ, ਕਿਆ ਬਾਤ ਹੈ। ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ ਔਰ ਸਾਡੇ ਨਾਲ ਨੇ ਆਪਣੇ ਸੋਨੂ ਸਿੰਘ ਜੀ, ਜਿਨ੍ਹਾਂ ਨੇ ਸਟ੍ਰਾਬੇਰੀ ਦੀ ਖੇਤੀ ਇਸ ਇਲਾਕੇ 'ਚ ਪਹਿਲੀ ਵਾਰ ਕੀਤੀ ਹੈ। ਇਹਨਾਂ ਨੂੰ ਆਪਾਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਤੁਹਾਡੇ ਦਿਮਾਗ 'ਤੇ ਕਿਸ ਤਰ੍ਹਾਂ ਦੀ ਕਿਵੇਂ ਆਇਆ ਕਿ ਆਪਾਂ ਸਟ੍ਰਾਬੇਰੀ ਦੀ ਖੇਤੀ ਸਟਾਰਟ ਕਰਨੀ। ਸੋਨੂ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਕਿ ਤੁਸੀਂ
ਧੰਨਵਾਦ ਜੀ ਸਾਰਿਆਂ ਦਾ।
ਤੁਸੀਂ ਸਭ ਤੋਂ ਪਹਿਲਾਂ ਆਪਣੇ ਇਲਾਕੇ 'ਚ ਸਟ੍ਰਾਬੇਰੀ ਦੀ ਇਹ ਖੇਤੀ ਜਿਹੜੀ ਸਟਾਰਟ ਕੀਤੀ, ਕਿਉਂਕਿ ਅਜੇ ਤੱਕ ਇਸ ਇਲਾਕੇ ਨੂੰ ਇਹ ਨਹੀਂ ਪਤਾ ਵੀ ਸਟ੍ਰਾਬੇਰੀ ਲੱਗਦੇ ਕਿਵੇਂ ਹੈ। ਔਰ ਸਾਨੂੰ ਸਾਰੇ ਦਰਸ਼ਕਾਂ ਨੂੰ ਦੱਸੋ ਕਿ ਇਹ ਸਟ੍ਰਾਬੇਰੀ ਦਾ ਤੁਹਾਡੇ ਦਿਮਾਗ 'ਚ ਆਇਆ ਕਿਵੇਂ ਹੈ।
ਇਹ ਜੀ ਦੇਖੋ, ਆਪਾਂ ਕੰਮ ਸ਼ੁਰੂ ਪਹਿਲਾਂ ਜਿਹੜਾ ਆਪਣਾ ਨੈਟ ਹਾਊਸ ਹੁੰਦਾ ਉਸ ਤੋਂ ਸ਼ੁਰੂ ਕਰਿਆ ਸੀ।
ਹੂੰ
ਤਾਂ ਆਪਾਂ ਇੱਕ ਸਾਲ ਦੇ ਕਰੀਬ ਹੋ ਗਿਆ ਜੋ ਆਪਾਂ ਖੀਰੇ ਦੀ ਖੇਤੀ ਕਰਦੇ ਰਹੇ ਹਾਂ।
ਹੂੰ
ਤਾਂ ਜਿਹੜਾ ਹਿਮਾਚਲ ਤੋਂ ਆਪਣਾ ਕੋਈ ਯਾਰ ਦੋਸਤ ਆਇਆ ਤੇ ਉਹਨੂੰ ਆਪਾਂ ਨੂੰ ਸਟ੍ਰਾਬੇਰੀ ਬਾਰੇ ਨੌਲੇਜ ਦਿੱਤੀ, ਉਹਨੇ ਆਪਣੇ ਨਾਲ ਗੱਲਬਾਤ ਕਰੀ, ਜਿਹਨੇ ਆਪਾਂ ਨੂੰ ਫੀਲਡ 'ਚ ਜਾ ਕੇ ਹਿਮਾਚਲ ਅਸੀਂ ਦੇਖ ਕੇ ਵੀ ਆਏ ਜਿੱਥੇ ਉੱਧਰ ਫਾਰਮਰ ਸਟ੍ਰਾਬੇਰੀ ਲਗਾਉਂਦੇ ਨੇ।
ਹੂੰ ਹੂੰ
ਤਾਂ ਉੱਧਰੋਂ ਅਸੀਂ ਫਾਰਮਰਾਂ ਨਾਲ ਵੀ ਗੱਲ ਕੀਤੀ, ਉਹਨਾਂ ਨਾਲ ਇਹਦੇ ਬਾਰੇ ਸਾਰੀ ਉਹਨਾਂ ਤੋਂ ਜਾਣਕਾਰੀ ਵੀ ਲਈ ਹੈ। ਅਸੀਂ ਫੀਲਡ 'ਚ ਜਾ ਕੇ ਉਹਨਾਂ ਕੋਲ ਜਾ ਕੇ ਦੇਖਿਆ ਵੀ ਆ ਫਸਲ ਨੂੰ, ਤਾਂ ਉੱਧਰ ਤੋਂ ਸਾਨੂੰ ਸਾਰੀ ਇਹ ਨੌਲੇਜ ਮਿਲੀ ਆ ਹਿਮਾਚਲ ਤੋਂ।
ਹੂੰ।
ਤਾਂ ਅਸੀਂ ਫਿਰ ਉੱਧਰੋਂ ਹੀ ਇਹਦੀ ਜਿਹੜੇ ਪਲਾਂਟ ਆ ਪਨੀਰੀ ਉੱਧਰੋਂ ਲਿਆ ਕੇ ਹੀ ਇਹਨੂੰ ਆਪਾਂ ਉਰੇ ਪਲਾਂਟੇਸ਼ਨ ਕਰੀ।
ਇਹ ਦੱਸੋ ਕਿ ਇੱਕ ਤਾਂ ਤੁਸੀਂ ਦੱਸ ਰਹੇ ਹੋ ਕਿ ਹਿਮਾਚਲ ਦੀ ਹਿਮਾਚਲ ਦਾ ਆਪਣਾ ਜਲਵਾਯੂ ਦਾ ਬਹੁਤ ਫਰਕ ਹੈ, ਮਤਲਬ ਇੱਥੋਂ ਦੀ ਜਿਹੜੀ ਮਿੱਟੀ ਹੈ ਉਹ ਮਤਲਬ ਕਿ ਇਸ ਨੂੰ ਸੂਟ ਕਰਦੀ ਆ?
ਹਾਂ ਬਿਲਕੁਲ ਜੀ, ਇਹ ਆਪਣੇ ਤੁਸੀਂ ਮੰਨ ਕੇ ਚੱਲੋ ਇਹ ਅਗਸਤ ਜਾਂ ਸਤੰਬਰ ਤੋਂ ਖੇਤੀ ਆਪਣੇ ਹੋ ਸਕਦੀ ਹੈ, ਕਿਉਂਕਿ ਅਪ੍ਰੈਲ ਜੂਨ 'ਚ ਤਾਂ ਹੋ ਨਹੀਂ ਸਕਦੀ, ਕਿਉਂਕਿ ਗਰਮੀ ਆਪਣੇ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੁੰਦਾ।
ਅੱਛਾ। ਹੂੰ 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 ਹੂੰ
ਤਾਂ ਇਹ ਫਸਲ ਆਪਣੇ ਏਰੀਏ ਪੰਜਾਬ 'ਚ ਇਹ ਸਰਦੀ ਦੀ ਫਸਲ ਹੈ, ਜਿਹਨੂੰ ਆਪਾਂ ਸਤੰਬਰ ਦੇ ਸਟਾਰਟਿੰਗ ਤੋਂ ਲੈ ਕੇ ਮਾਰਚ ਤੱਕ ਇਹਨੂੰ ਆਪਾਂ ਕਰ ਸਕਦੇ ਹਾਂ।
ਹੂੰ
ਤੋਂ ਛੇ ਤੋਂ ਸੱਤ ਮਹੀਨੇ ਕਰੀਬ ਫਸਲ ਚੱਲਦੀ ਹੈ ਜੀ।
ਹੂੰ। ਇਹਦਾ ਪੇਡਾ ਕਿੱਡਾ ਕੁ ਵੱਡਾ ਹੋ ਜਾਂਦਾ ਹੈਗਾ, ਜਿਵੇਂ ਮਤਲਬ ਥੋੜ੍ਹੀ ਦੱਸਣ ਦੀ ਕੋਸ਼ਿਸ਼।
ਇਹ ਪੇਡਾ ਜਿਹੜਾ ਆਪਣਾ ਆਪਾਂ ਬੈੱਡ ਕੱਢਦੇ ਹਾਂ ਜੀ, ਤਿੰਨ ਫੁੱਟ ਦਾ ਬੈੱਡ ਹੁੰਦਾ ਹੈ, ਤੇ ਤਿੰਨ ਫੁੱਟ ਦੇ ਬੈੱਡ ਦੇ ਆਪਾਂ ਤਿੰਨ ਬੂਟੇ ਲਗਾਉਂਦੇ ਹਾਂ, ਤੇ ਬੂਟੇ ਦੀ ਜਿਹੜੀ ਹਾਈਟ ਹੈ ਉਹ ਅੱਧੇ ਤੋਂ ਪੌਣਾ ਫੁੱਟ ਹੋਊਗੀ।
ਹੂੰ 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 ਹੂੰ
ਮਤਲਬ ਇਹਦੀ ਹਾਈਟ ਜਿਹੜੀ ਉੱਪਰ ਵੱਲ ਨੂੰ ਉਹ ਘੱਟ ਹੋਊਗੀ ਤੇ ਸਾਈਡਾਂ 'ਚ ਬੂਟਾ ਜ਼ਿਆਦਾ ਗਰੋਥ ਕਰੂਗਾ।
ਹੂੰ। ਤੇ ਸਾਡੇ ਦਰਸ਼ਕਾਂ ਨੂੰ ਦੱਸਿਓ ਥੋੜ੍ਹਾ ਜੀ ਵੀ ਦੇਖੀ ਇਹ ਇੱਕ ਬੂਟੇ ਦੇ ਲਾਗਤ ਮਤਲਬ ਕਿੰਨੀ ਕੁ ਲੱਗ ਜਾਂਦੀ ਹੈ ਸਟ੍ਰਾਬੇਰੀ ਜਿਹੜੀ ਹੈਗੀ?
ਇਹ ਜੇ ਤੁਸੀਂ ਮੰਨ ਕੇ ਚੱਲੋ ਜੇ ਆਪਾਂ ਸਾਰਾ ਇਹਦਾ ਹਿਸਾਬ ਕਿਤਾਬ ਦੇਖੀਏ ਤਾਂ ਇਸ 'ਚ ਜਿਹੜਾ ਮੇਨ ਤਾਂ ਖਰਚਾ ਹੁੰਦਾ ਪਲਾਂਟੇਸ਼ਨ ਦਾ।
ਹੂੰ
ਜਿਹੜੀ ਆਪਣੀ ਪਨੀਰੀ ਹੈ, ਇਹ ਆਪਾਂ ਨੂੰ ਲੋ ਰੇਟ ਜਿਹੜਾ ਹੁੰਦਾ ਉਹ ਚਾਰ ਰੁਪਏ ਬੂਟਾ ਮਿਲਦਾ ਹੈ।
ਹੂੰ ਹੂੰ
ਜੇ ਆਪਾਂ ਪੁੰਨੇ ਮਹਾਰਾਸ਼ਟਰ ਤੋਂ ਪਨੀਰੀ ਮੰਗਵਾਉਂਦੇ ਹਾਂ ਤਾਂ ਉੱਧਰ ਆਪਾਂ ਨੂੰ ਦਸ ਰੁਪਏ ਪਲੱਸ ਬੂਟਾ ਮਿਲਦਾ ਹੈ।
ਅੱਛਾ।
ਜੇ ਆਪਾਂ ਪਨੀਰੀ ਦਾ ਹਿਸਾਬ ਲਈ ਤਾਂ ਡੇਢ ਲੱਖ ਤੋਂ ਲੈ ਕੇ ਚਾਰ ਲੱਖ ਰੁਪਇਆਂ ਤੱਕ ਤਾਂ ਆਪਣੀ ਇੱਕ ਏਕੜ ਦੇ ਵਿੱਚ ਪਨੀਰੀ ਲੱਗਦੀ ਹੈ।
ਹੂੰ
ਤਾਂ ਬਾਕੀ ਇਹਦਾ ਫਿਰ ਆਪਣਾ ਪੈਸਟੀਸਾਈਡ ਦਾ, ਫੰਗੀਸਾਈਡ ਦਾ ਖਰਚਾ ਹੋ ਗਿਆ, ਕੁਝ ਲੇਬਰ ਦਾ ਹੁੰਦਾ।
ਹੂੰ ਹੂੰ।
ਮਤਲਬ ਮੇਨ ਤਾਂ ਜਿਹੜਾ ਆਪਣਾ ਪਲਾਂਟੇਸ਼ਨ ਦਾ ਹੀ ਖਰਚਾ ਹੈ। ਜੇ ਆਪਾਂ ਇੱਕ ਏਕੜ ਦਾ ਲਗਾਈਏ ਤਾਂ ਆਪਣਾ ਪੰਜ ਲੱਖ, ਸਾਢੇ ਚਾਰ ਪੰਜ ਲੱਖ ਰੁਪਏ ਦਾ ਤਾਂ ਆਪਣਾ ਖਰਚ ਹੋ ਜਾਂਦਾ।
ਜਿਵੇਂ ਤੁਸੀਂ ਮਤਲਬ ਦੱਸਿਆ ਹੈਗਾ ਕਿ ਦੇਖੀਏ ਇਹਦੀ ਜੋ ਲਾਗਤ ਔਰ ਹੋਰ ਕੀ ਪੰਜਾਬ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਂਦੀ ਹੈ ਕਿਸਾਨ ਨੂੰ, ਮਤਲਬ ਉਹ ਤਾਂ ਚੁੱਕਣ ਵਾਸਤੇ ਕਿ ਜਿਹੜੀ ਸਬਸਿਡੀ ਵਗੈਰਾ ਕੁਛ ਮਤਲਬ ਇਹਨਾਂ ਬੂਟਿਆਂ ਤੇ ਜਾਂ ਆ ਜਿਹੜਾ ਤੁਸੀਂ ਸਟਰਕਚਰ ਵਗੈਰਾ ਤਿਆਰ ਕੀਤਾ ਹੈਗਾ?
ਦੇਖੋ ਜੀ, ਸਾਡੀ ਨੌਲੇਜ 'ਚ ਜਿੰਨੀ ਕੁ ਗੱਲ ਆਉਂਦੀ ਹੈ, ਜਿਹੜੀ ਇਸ 'ਚ ਡਰਿਪ ਸਿਸਟਮ ਲੱਗਦਾ, ਜਿਹੜਾ ਸਟ੍ਰਾਬੇਰੀ ਦੀ ਖੇਤੀ ਦੀ ਜਾਨ ਹੁੰਦੀ ਹੈ, ਉਸ ਡਰਿਪ 'ਤੇ ਮੇਰੇ ਖਿਆਲ ਸੈਂਟਰ ਸਰਕਾਰ ਹੈ ਜੋ ਆਪਾਂ ਨੂੰ ਸਬਸਿਡੀ ਦੇ ਰਹੀ ਹੈ, ਅਤੇ ਪਲਾਂਟੇਸ਼ਨ 'ਤੇ ਵੀ ਆਪਾਂ ਨੂੰ ਸਬਸਿਡੀ ਮਿਲ ਸਕਦੀ ਹੈ, ਜਿਹਦੀ ਪੰਜਾਹ ਪਰਸੈਂਟ ਆਪਾਂ ਜੋ ਬੂਟਾ ਲਗਾਉਂਦੇ ਹਾਂ ਉਹਦੇ ਪੰਜਾਹ ਪਰਸੈਂਟ ਆਪਾਂ ਨੂੰ ਬਿੱਲ ਦੇ ਹਿਸਾਬ ਨਾਲ ਸਬਸਿਡੀ ਗੌਰਮੈਂਟ ਦੀ ਤਰਫੋਂ ਮਿਲਦੀ ਹੈ।
ਹੂੰ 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 ਹੂੰ। ਤੇ ਪੰਜਾਬ ਦੇ ਅੰਦਰ ਹੁਣ ਤੱਕ ਕਿੰਨੇ ਕੁ ਮਤਲਬ ਦੇਖੀਏ ਇਸ ਤਰ੍ਹਾਂ ਦਾ ਰਕਬਾ ਲਗਾਇਆ ਗਿਆ ਹੈਗਾ ਜਾਂ ਸਟ੍ਰਾਬੇਰੀ ਦਾ ਹੈਗਾ, ਕੋਈ ਤੁਹਾਡੇ ਧਿਆਨ 'ਚ ਹੋਵੇ, ਕਿਉਂਕਿ ਤੁਸੀਂ ਆਪ 'ਚ ਜਿਹੜੇ ਜ਼ਿਮੀਂਦਾਰ ਹੋ ਇੱਕ ਦੂਜੇ ਨਾਲ ਸੰਪਰਕ ਕੀਤਾ ਹੋਣਾ।
ਪੰਜਾਬ 'ਚ ਜੀ ਇਹ ਖੇਤੀ ਆਪਣੀ ਹੁਣ ਸ਼ੁਰੂਆਤੀ ਖੇਤੀ ਹੈ, ਇਹ ਜ਼ਿਆਦਾ ਲੰਬਾ ਟਾਈਮ ਨਹੀਂ ਹੋਇਆ ਇਹਨੂੰ ਪੰਜਾਬ 'ਚ ਹੁੰਦੀ ਨੂੰ।
ਹੂੰ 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 ਹੂੰ
ਅਤੇ ਤੁਸੀਂ ਮੰਨ ਕੇ ਚੱਲੋ ਪੰਜਾਬ 'ਚ ਪੰਜਾਹ ਕੁ ਏਕੜ ਤਾਂ ਸਟ੍ਰਾਬੇਰੀ ਦੀ ਖੇਤੀ ਹੁੰਦੀ ਹੈ।
ਹੂੰ
ਇਹ ਆਪਣਾ ਨਾਭਾ ਸਾਈਡ ਵੀ ਲੱਗਦੀ ਹੈ।
ਹੂੰ
ਅਤੇ ਇਹ ਜਿਹੜੀ ਆਪਾਂ ਜ਼ਿਲ੍ਹੇ 'ਚ ਸ਼ੁਰੂਆਤ ਕਰੀਏ, ਆਪਣਾ ਪਿੰਡ ਬੋਪਰ, ਜ਼ਿਲ੍ਹਾ ਸੰਗਰੂਰ ਪੈਂਦਾ।
ਅੱਛਾ ਜੀ।
ਇਹ ਆਪਾਂ ਨੇ ਹੁਣ ਪਹਿਲੀ ਵਾਰੀ ਸਟਾਰਟ ਕਰੀ ਹੈ, ਤਾਂ ਇਹਦੀ ਫਰੂਟਿੰਗ ਵੀ ਬਹੁਤ ਵਧੀਆ ਹੈ, ਮਾਰਕੀਟਿੰਗ ਵੀ ਇਹਦੀ ਇੰਨੀ ਔਖੀ ਨਹੀਂ ਹੈਗੀ, ਬਹੁਤ ਵਧੀਆ ਹੈ।
ਅੱਛਾ। ਹੂੰ ਹੂੰ
ਅਤੇ ਖਾਣ ਵਾਸਤੇ ਇਹ ਚੀਜ਼ਾਂ ਆਪਣੇ ਵਾਸਤੇ ਸਿਹਤ ਵਾਸਤੇ ਵੀ ਬਹੁਤ ਜ਼ਰੂਰੀ ਨੇ। ਜੇ ਆਪਾਂ ਇਹਨੂੰ ਔਰਗੈਨਿਕ ਦੇ ਤੌਰ 'ਤੇ ਕਰਦੇ ਹਾਂ ਤਾਂ ਇਹ ਆਪਣੇ ਵਾਸਤੇ ਬਹੁਤ ਫਾਇਦੇਮੰਦ।
ਹੂੰ। ਸਾਡੇ ਦਰਸ਼ਕਾਂ ਨੂੰ ਜਿਹੜੇ ਲੱਗੇ ਹੋਏ ਕੁਛ ਫਰੂਟ ਵਗੈਰਾ ਉਹ ਦੱਸਣ ਦੀ ਕੋਸ਼ਿਸ਼ ਕਰੋਗੇ, ਮਤਲਬ ਜਿਵੇਂ ਹਾਂ ਦੱਸੋ।
ਆਹ ਆਪਣਾ ਬੂਟਾ ਹੈ ਜੀ ਜਿਹੜਾ ਸਟ੍ਰਾਬੇਰੀ ਦਾ ਹੈ।
ਹੂੰ ਹੂੰ ਹੂੰ
ਇਸ 'ਤੇ ਆਪਣਾ ਇਹ ਜਿਹੜਾ ਇਹ ਫਲ ਹੈ, ਇਹ ਹੁਣ ਇਹ ਫਲਾਵਰਿੰਗ 'ਚ ਆਈ ਹੋਈ ਹੈ।
ਹੂੰ ਹੂੰ
ਆਹ ਫਲ ਇਸ 'ਤੇ ਹੁਣ ਤਿਆਰ ਹੈ, ਜੋ ਕਿ ਹੁਣ ਤਿੰਨ ਚਾਰ ਦਿਨਾਂ ਤੱਕ ਇਹ ਰੈੱਡ ਹੋ ਜਾਊਗਾ, ਇਹ ਪੂਰਾ ਪੱਕ ਜਾਊਗਾ।
ਹੂੰ ਹੂੰ। ਹਾਂ, ਜਿਵੇਂ ਆਹ ਦੇਖੀਏ, ਆਹ ਰੈੱਡ ਹੋ ਗਿਆ ਹੈਗਾ ਇਹ ਇਹ ਦੇਖੀ ਹੁਣ ਪੱਕਿਆ।
ਹਾਂ, ਇਹ ਇਹ ਰੈੱਡ ਇਹ ਰੈੱਡ ਹੋ ਗਿਆ। ਇਹ ਹੁਣ ਆਪਣਾ ਫਰੂਟ ਜਿਹੜਾ ਦੋ ਦੋ ਦਿਨਾਂ ਤੱਕ ਇਹ ਤਿਆਰ ਹੋ ਜਾਊਗਾ।
ਹੂੰ ਹੂੰ
ਇਸ ਨੂੰ ਆਪਾਂ ਤੋੜ ਕੇ ਇਹਨੂੰ ਮਾਰਕੀਟਿੰਗ ਵਾਸਤੇ ਫਿਰ ਆਪਾਂ ਪੈਕ ਕਰਕੇ ਇਹਨੂੰ ਮਾਰਕੀਟ 'ਚ ਭੇਜਾਂਗੇ।
ਹੂੰ। ਕੋਈ ਮਾਰਕੀਟਿੰਗ ਦੀ, ਕੋਈ ਤੁਹਾਨੂੰ ਮੰਡੀਕਰਨ ਦੀ ਕੋਈ ਦਿੱਕਤ ਇਹਦੀ?
ਨਹੀਂ, ਇਹਦੀ ਕੋਈ ਐਡੀ ਪਰੇਸ਼ਾਨੀ ਨਹੀਂ ਹੈਗੀ ਜੀ।
ਹੂੰ
ਜੋ ਆਪਾਂ ਨੂੰ ਮਤਲਬ ਇਹ ਨਹੀਂ ਵੀ ਸਵੇਰੇ ਆਪਾਂ ਉੱਠ ਕੇ ਮੰਡੀਆਂ 'ਚ ਭੱਜਣਾ, ਉੱਧਰ ਇਹ ਮਾਲ ਵੇਚਣਾ ਹੋਊਗਾ।
ਹੂੰ
ਮਾਰਕੀਟਿੰਗ ਬਸ ਇੰਨੀ ਹੈ ਇਹਦੀ, ਇਹ ਆਪਾਂ ਨੂੰ ਜਦੋਂ ਮਾਲ ਸਟਾਰਟ ਹੁੰਦਾ, ਉਹ ਆਪਣਾ ਮਾਲ ਸਾਰਾ ਲੋਕਲ ਲੱਗ ਜਾਂਦਾ।
ਹੂੰ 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 ਹੂੰ
ਜਿਸ ਏਰੀਏ 'ਚ ਆਪਾਂ ਬੈਠੇ ਹਾਂ ਉਸ ਏਰੀਏ 'ਚ ਸਟ੍ਰਾਬੇਰੀ ਦੀ ਉਨੀ ਕੁ ਡਿਮਾਂਡ ਹੁੰਦੀ ਹੈ।
ਹੂੰ
ਲੇਕਿਨ ਜਦੋਂ ਇਹਦੀ ਮੇਨ ਤੜਾਈ ਹੁੰਦੀ ਹੈ ਜੋ ਕਿ ਫਰਵਰੀ ਤੇ ਮਾਰਚ, ਇਹ ਜਿਹੜੀ ਵੱਧ ਤੜਾਈ ਹੁੰਦੀ ਹੈ, ਉਹ ਮਾਲ ਹੈ ਜਿਹੜਾ ਆਪਾਂ ਨੂੰ ਉਹ ਚੰਡੀਗੜ੍ਹ, ਦਿੱਲੀ, ਪਟਿਆਲਾ, ਸਮਾਣਾ ਉਹਨਾਂ ਏਰੀਆ 'ਚ ਆਪਾਂ ਇਹ ਮਾਲ ਭੇਜ ਸਕਦੇ ਹਾਂ।
ਹੂੰ ਹੂੰ।
ਹਾਂਜੀ।
ਅਹ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਸਾਨੂੰ ਸਾਰਾ ਹੀ ਇਹਦਾ ਮਤਲਬ ਕੈਮਰਾ ਘੁਮਾ ਕੇ ਦਿਖਾਇਆ ਜਾਵੇ ਕਿ ਦਰਸ਼ਕਾਂ ਨੂੰ ਮਤਲਬ ਕਿ ਕਿੰਨਾ ਲਗਾਇਆ ਗਿਆ ਹੈ। ਔਰ ਜੋ ਦੇਖੀਏ ਕਿ ਅੱਜ ਕੱਲ੍ਹ ਤੁਸੀਂ ਸਰਦੀਆਂ 'ਚ ਦੇਖੀਏ ਜਿਹੜਾ ਢੱਕ ਢੱਕ ਦਿਓ, ਮਤਲਬ ਇਹਨਾਂ ਨੂੰ ਕਵਰ ਕਰਦੇ ਹੋ, ਮਤਲਬ ਇਹਦਾ ਕੀ ਕਾਰਨ ਕੀ ਹੈ?
ਇਸ ਨੂੰ ਦੇਖੋ ਜੀ, ਜਿਹੜੀ ਸਟ੍ਰਾਬੇਰੀ ਦੀ ਖੇਤੀ ਹੈ ਇਹ ਨਾ ਤਾਂ ਟੈਂਪਰੇਚਰ ਜ਼ਿਆਦਾ ਭਾਲਦੀ ਤੇ ਨਾ ਹੀ ਇਹ ਟੈਂਪਰੇਚਰ ਘੱਟ ਭਾਲਦੀ ਹੈ।
ਹੂੰ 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 ਹੂੰ
ਇਹਨੂੰ ਟੈਂਪਰੇਚਰ ਨੋਰਮਲ ਚਾਹੀਦਾ ਹੁੰਦਾ, ਕਿਉਂਕਿ ਇਹ ਜਿਹੜੀ ਆਪਾਂ ਇਹਨੂੰ ਟਨਲ ਦਿੰਦੇ ਹਾਂ ਲਿਫਾਫੇ ਨਾਲ, ਪੰਨੀ ਨਾਲ, ਇਹ ਇਹਨੂੰ ਅੰਦਰ ਤੋਂ ਗਰਮੈਸ਼ ਦੇ ਕੇ ਇਹਨੂੰ ਮਤਲਬ ਟੈਂਪਰੇਚਰ ਨੂੰ ਕੰਟਰੋਲ 'ਚ ਰੱਖਦੀ ਹੈ।
ਹੂੰ ਹੂੰ
ਇਸ ਕਰਕੇ ਆਪਾਂ ਨੂੰ ਇਹਨੂੰ ਪੰਨੀ ਪਾਣੀ ਹੁੰਦੀ ਹੈ ਤੇ ਦਿਨੇ ਜਦੋਂ ਆਪਣੀ ਧੁੱਪ ਨਿਕਲ ਗਈ ਉਸ ਟਾਈਮ ਆਪਾਂ ਇਹ ਪੰਨੀ ਨੂੰ ਹਟਾ ਦਿੰਦੇ ਹਾਂ, ਸ਼ਾਮ ਨੂੰ ਇਹਨੂੰ ਫਿਰ ਢੱਕ ਦਿੰਦੇ ਹਾਂ।
ਅਹ ਤੁਸੀਂ ਲਾਸਟ 'ਚ ਆਪਣੇ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਸਾਰੇ ਫਾਰਮਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਆਪਾਂ ਝੋਨਾ ਹੈ ਤੇ ਕਣਕ ਦੀ ਜ਼ਿਆਦਾ ਪੰਜਾਬ 'ਚ ਖੇਤੀ ਹੁੰਦੀ ਹੈ, ਜਿਹਨੂੰ ਝੋਨੇ ਦਾ ਪੰਜਾਬ ਨੂੰ ਗੜ੍ਹ ਮੰਨਿਆ ਜਾਂਦਾ ਹੈ, ਤਾਂ ਉਸ ਚੀਜ਼ ਦਾ ਆਪਾਂ ਨੂੰ ਦੇਖੋ ਨੁਕਸਾਨ ਵੀ ਬਹੁਤ ਹੈ, ਕਿਉਂਕਿ ਆਪਣਾ ਧਰਤੀ ਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਕਾਫੀ ਨੀਚੇ ਜਾ ਰਿਹਾ। ਤਾਂ ਆਪਾਂ ਇਹੋ ਜਿਹੀ ਖੇਤੀਆਂ ਵੱਲ ਜਾਈਏ ਜਿਨ੍ਹਾਂ ਨਾਲ ਕਿ ਆਪਾਂ ਆਪਣੇ ਪਾਣੀ ਨੂੰ ਬਚਾ ਸਕੀਏ, ਆਪਣੇ ਵਾਤਾਵਰਨ ਨੂੰ ਵੀ ਬਚਾ ਸਕੀਏ ਤੇ ਜੋ ਆਪਣਾ ਲੋਕਾਂ ਤੱਕ ਜੋ ਚੰਗਾ ਫਰੂਟਿੰਗ ਹੈ, ਚੰਗੀ ਸਬਜ਼ੀਆਂ ਨੇ, ਉਹ ਆਪਾਂ ਉਹਨਾਂ ਤੱਕ ਪਹੁੰਚਾ ਸਕੀਏ। ਇਸ ਚੀਜ਼ ਨਾਲ ਆਪਾਂ ਨੂੰ ਵੀ ਦੋ ਰੁਪਏ ਦਾ ਚੰਗਾ ਫਾਇਦਾ ਹੋਊਗਾ ਤੇ ਆਪਾਂ ਇਸ 'ਚ ਲੋਕਾਂ ਦਾ ਵੀ ਭਲਾ ਕਰੀਏ। ਤਾਂ ਇਹੋ ਜਿਹੀਆਂ ਖੇਤੀਆਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ, ਜਿਵੇਂ ਡਰੈਗਨ ਫਰੂਟ ਹੋ ਗਿਆ, ਸਟ੍ਰਾਬੇਰੀ ਹੋ ਗਈ, ਬਹੁਤ ਤਰ੍ਹਾਂ ਦੀਆਂ ਆਪਣੇ ਸਬਜ਼ੀਆਂ ਨੇ, ਫਲਾਵਰ ਨੇ, ਤਾਂ ਉਹਨਾਂ ਖੇਤੀਆਂ ਨੂੰ ਆਪਾਂ ਨੂੰ ਬੜਾਵਾ ਦੇਣਾ ਚਾਹੀਦਾ ਹੈ ਤਾਂ ਕਿ ਆਪਾਂ ਸਭ ਦਾ ਭਲਾ ਕਰ ਸਕੀਏ।
ਹੂੰ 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 ਹੂੰ
ਤਾਂ ਮੇਰੀ ਸਾਡੀ ਫਾਰਮਰਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਇਹਨਾਂ ਖੇਤੀ ਵੱਲ ਜ਼ਰੂਰ ਵਧੀਏ ਤਾਂ ਕਿ ਆਪਾਂ ਚੰਗੇ ਦੋ ਰੁਪਏ ਵੀ ਕਮਾ ਸਕਦੇ ਹਾਂ।
ਸੋਨੂ ਸਿੰਘ ਦੀ ਇੱਕੋ ਹੀ ਅਪੀਲ ਹੈ ਕਿ ਜਿਹੜੀ ਇਹ ਸਟ੍ਰਾਬੇਰੀ ਦੀ ਖੇਤੀ ਹੈ ਜਾਂ ਡਰੈਗਨ ਦੀ ਖੇਤੀ ਹੈ ਜਾਂ ਹੋਰ ਜਿਹੜੇ ਇਸ ਨਾਲ ਸਹਾਇਕ ਧੰਦੇ ਨੇ, ਉਹਨਾਂ ਨੂੰ ਅਪਣਾਉਣਾ ਚਾਹੀਦਾ ਹੈਗਾ, ਕਿਉਂਕਿ ਕਿਸਾਨ ਉਹਨਾਂ ਨੂੰ ਅਪਣਾ ਕੇ ਆਪਣੀ ਜਿਹੜੀ ਆਰਥਿਕ ਤੌਰ ਤੇ ਉੱਪਰ ਉੱਠ ਸਕਦਾ ਹੈਗਾ, ਇਹਦੀ ਵਧੀਆ ਕਮਾਈ ਲੈ ਸਕਦੀ। ਔਰ ਮੈਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ ਕਿ ਸਮੇਂ-ਸਮੇਂ ਸਿਰ ਤੇ ਇਸ ਤਰ੍ਹਾਂ ਦੇ ਕੈਂਪ ਲਗਾ ਕੇ ਕਿਸਾਨਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ। ਧੰਨਵਾਦ। ਹਾਂ, ਹੁਣ ਹੁਣ ਸ਼ਾਮ ਹੋ ਚੁੱਕੀ ਹੈ ਔਰ ਹੁਣ ਇਹਦੀ ਢੱਕਣ ਦੀ ਵੀ ਇੱਕ ਜਿਹੜੀ ਪ੍ਰਕਿਰਿਆ ਉਹ ਉਹ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਸਵੇਰੇ ਜਦੋਂ ਧੁੱਪ ਨਿਕਲਦੀ ਹੈ ਉਦੋਂ ਇਹਨੇ ਧੁੱਪ ਲਵਾਉਣੀ ਵੀ ਬਹੁਤ ਜ਼ਰੂਰੀ ਹੈ। ਔਰ ਹੁਣ ਢੱਕਣ ਦਾ ਕੰਮ ਕਿਉਂਕਿ ਸ਼ਾਮ ਹੋ ਚੁੱਕਿਆ ਹੈਗਾ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸੂਰਜ ਹੁਣ ਤਕਰੀਬਨ ਪੰਜ ਵੱਜ ਚੁੱਕੇ ਨੇ ਔਰ ਇਸ ਵਕਤ ਇਹ ਢੱਕਣ ਦਾ ਕੰਮ ਕੀਤਾ ਜਾ ਰਿਹਾ ਹੈਗਾ ਇਹਨਾਂ ਵੱਲੋਂ। ਬਹੁਤ ਹੀ ਵੈਸੇ ਤਾਂ ਮਿਹਨਤ ਵਾਲਾ ਕੰਮ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਮਿਹਨਤੀ ਇਨਸਾਨ ਵਾਸਤੇ ਮਿਹਨਤ ਕਰਨ ਦਾ ਕੰਮ ਹੈ।